ਕਰੋਨਾ ਦੇ ਕਰੋਪ ਦੇ ਖਤਰੇ ਨੂੰ ਰੋਕਣ ਲਈ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਸਿਵਲ ਸਰਜਨ ਦੀ ਟੀਮ ਵੱਲੋਂ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਵਰਿੰਦਰ ਸ਼ਰਮਾ ਵੀ ਸ਼ਾਮਿਲ ਹੋਏ। ਉਹਨਾਂ ਡਾਕਟਰਾਂ ਦੀ ਟੀਮ ਦਾ ਧੰਨਵਾਦ ਕੀਤਾ ਅਤੇ ਲੋਕਾਂ ਨੂੰ ਟੀਕਾ ਲਵਾਉਣ ਲਈ ਵੀ ਪ੍ਰੇਰਿਤ ਕੀਤਾ। ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਸੁਖਵਿੰਦਰ ਸਿੰਘ ਬਿੰਦਰਾ, ਅਮਰਜੀਤ ਟਿੱਕਾ ਵੀ ਇਸ ਮੌਕੇ ਵਿਸ਼ੇਸ਼ ਤੌਰ ਤੇ ਮੌਜੂਦ ਸਨ।
ਭਾਰਤ ਸਰਕਾਰ ਤੇ ਪੰਜਾਬ ਸਰਕਾਰ ਔਰ ਸਿਹਤ ਮੰਤਰਾਲਾ ਜਿਹੜਾ ਹੈਗਾ, ਉਹ ਲਗਾਤਾਰ ਇਸ ਗੱਲ ਲਈ ਤਤਪਰ ਹੈ ਕਿ ਜਿਹੜੀ ਦੂਜੀ ਸਾਡੀ ਕੋਵਿਡ ਦੀ ਵੇਵ ਆਈ ਹੈ, ਉਹ 'ਚ ਕਿਸੇ ਦਾ ਜਾਨ- ਜਾਨੀ ਨੁਕਸਾਨ ਨਾ ਹੋਵੇ। ਉਹਦੇ ਲਈ ਜਿੱਥੇ ਮਾਸਕ ਪਾਉਣਾ ਔਰ ਇਹਤਿਆਤ ਵਰਤਣਾ ਜ਼ਰੂਰੀ ਹੈ, ਉਹਦੇ ਨਾਲੋਂ ਨਾਲ ਹੁਣ ਸਾਨੂੰ ਇੱਕ ਐਡਡ ਹਥਿਆਰ ਜਿਹੜਾ ਗਵਰਨਮੈਂਟ ਵੱਲੋਂ ਦਿੱਤਾ ਗਿਆ, ਉਹ ਡੋਜ਼ ਦਾ ਹੈਗਾ ਸਾਡੀ ਵੈਕਸੀਨੇਸ਼ਨ ਦਾ। ਸ਼ੁਰੂ ਸ਼ੁਰੂ ਚ ਲੋਕਾਂ 'ਚ ਥੋੜੀ ਇਨਹਿਬਿਸ਼ਨ ਸੀਗੀ, ਬਟ ਹੁਣ ਲੋਕ ਬੜੀ ਸੰਖਿਆ 'ਚ ਵੈਕਸੀਨੇਸ਼ਨ ਕਰਾਉਣ ਆ ਰਹੇ ਹੈ। ਜਿੱਥੇ ਕਿ ਅਸੀਂ ਇਕਿਆਸੀ ਪ੍ਰਾਈਵੇਟ ਹਸਪਤਾਲ ਔਰ ਇਕਹੱਤਰ ਗਵਰਨਮੈਂਟ ਹਸਪਤਾਲਾਂ 'ਚ ਇਹ ਸੁਵਿਧਾ ਦਿੱਤੀ ਹੈ, ਡੇਢ ਸੌ ਤੋਂ ਵੱਧ ਹਸਪਤਾਲਾਂ 'ਚ, ਉੱਥੇ ਹੀ ਕੱਲ੍ਹ ਤੋਂ ਇਹ ਜਿਹੜੀ ਸੁਵਿਧਾ ਹੈਗੀ ਹੈ ਮੁਹੱਲਾ ਲੈਵਲ ਤੇ ਲੈ ਕੇ ਆਈ ਜਾ ਰਹੀ ਹੈ। ਅੱਜ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸਾਹਿਬ ਵਿਖੇ ਇਹ ਜਿਹੜੀ ਸੇਵਾ ਇੱਥੋਂ ਦੀ ਮੈਨੇਜਮੈਂਟ ਕਮੇਟੀ ਨੇ ਲੋਕਲ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਸ਼ੁਰੂ ਕਰਾਈ ਹੈ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਜਿਹੜੀ ਸੰਗਤ ਇੱਥੇ ਅੱਜ ਵੈਕਸੀਨੇਸ਼ਨ ਲਗਾ ਕੇ ਜਾਏਗੀ, ਉਹਦੇ ਨਾਲ ਵਰਡ ਆਫ ਮਾਊਥ ਦੇ ਨਾਲ ਬੜੇ ਲੋਕਾਂ ਤੱਕ ਇਹ ਗੱਲ ਪਹੁੰਚੇਗੀ। ਸਾਰੇ ਲੁਧਿਆਣਾ ਨ- ਨਿਵਾਸੀਆਂ ਨੂੰ ਮੇਰੀ ਇਹ ਅਪੀਲ ਹੈ ਕਿ ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਜਾ ਕੇ, ਪ੍ਰਾਈਵੇਟ 'ਚ ਇਹਦਾ ਢਾਈ ਸੌ ਚਾਰਜ ਹੈ, ਸਰਕਾਰੀ ਹਸਪਤਾਲ ਜਾਂ ਪ੍ਰਾਇਮਰੀ ਹੈਲਥ ਸੈਂਟਰ ਕੋਈ ਵੀ ਚਾਰਜ ਨਹੀਂ ਹੈਗਾ। ਸਿੰਪਲੀ ਆਪਣਾ ਕੋਈ ਵੀ ਆਇਡੈਂਟੀਟੀ ਕਾਰਡ, ਆਧਾਰ ਕਾਰਡ ਵੀ ਜ਼ਰੂਰੀ ਨਹੀਂ, ਕੋਈ ਵੀ ਆਪਦਾ ਆਇਡੈਂਟੀਟੀ ਕਾਰਡ ਜਿਸ ਤੇ ਕਿ ਤੁਹਾਡੀ ਫੋਟੋ ਲੱਗੀ ਹੋਵੇ, ਉਹ ਲੈ ਕੇ ਤੁਸੀਂ ਜਾਣਾ ਹੈ ਤੇ ਤੁਹਾਨੂੰ ਜਿਹੜਾ ਹੈਗਾ ਬਿਨਾਂ ਕਿਸੇ ਹੈਸਲ ਦੇ ਟੀਕਾ ਲਗਾਇਆ ਜਾਊਗਾ। ਇਸ ਤਰ੍ਹਾਂ ਕਰਕੇ ਅਸੀਂ ਪੂਰੇ ਸਮਾਜ ਨੂੰ ਤੇ ਆਪਣੇ ਪਰਿਵਾਰ ਨੂੰ ਬਚਾ ਸਕਾਂਗੇ।
ਇੱਕ ਸਰ, ਇਲਾਕਾ ਸ਼ਿਮਲਾਪੁਰੀ ਦੇ ਵਿੱਚ ਹਾਲੇ ਵੀ ਲੋਕ ਜਾਗਰੂਕ ਨਹੀਂ ਹੈਗੇ, ਕਿ ਉਸ ਇਲਾਕੇ ਵਾਸਤੇ ਵੀ ਜਾਗਰੂਕਤਾ ਲਈ ਕੋਈ ਕੈਂਪ ਇੱਦਾਂ ਦੇ ਹੁਣ ਲੱਗਣਗੇ ਕਿ ਨਹੀਂ?
ਦੇਖੋ, ਸ਼ਿਮਲਾਪੁਰੀ ਵੀ ਲੁਧਿਆਣੇ ਦੇ ਅੰਦਰ ਹੀ ਹੈ। ਅਸੀਂ ਤਾਂ ਇੱਕ ਸਾਲ ਤੋਂ ਵੱਧ ਹੋ ਗਿਆ ਸਾਨੂੰ ਹੋਕਾ ਦਿੰਦਿਆਂ ਨੂੰ। ਜੇ ਤੁਹਾਨੂੰ ਲੱਗਦਾ ਵੀ ਉੱਥੇ ਐਕਸਟਰਾ ਹੋਕਾ ਦੇਣ ਦੀ ਲੋੜ ਹੈ, ਉਹ ਵੀ ਦੇਵਾਂਗੇ। ਪਰ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਸ਼ਿਮਲਾਪੁਰੀ ਜਿਹੜੀ ਹੈਗੀ ਆ, ਉੱਥੇ ਸਰਬੱਤ ਸਿਹਤ ਬੀਮਾ ਯੋਜਨਾ ਦੇ ਵੀ ਅਸੀਂ ਕਾਰਡ ਲਗਾਏ ਆ। ਕਾਫੀ ਸਾਰਾ ਐਸਾ ਏਰੀਆ ਜਿਹੜਾ ਕਿ ਲੋੜਵੰਦਾਂ ਦਾ ਏਰੀਆ ਹੈਗਾ। ਸਾਰੇ ਏਰੀਆ ਸਾਡੇ ਲਈ ਬਰਾਬਰ ਹੈਗੇ ਨੇ।
ਸਰ, ਟੋਟਲ ਕਿੰਨੇ ਕੈਂਪ ਲੱਗੇ ਅੱਜ ਲੁਧਿਆਣਾ 'ਚ?
ਅੱਜ ਜਿਹੜੇ ਹੈਗੇ ਆ, ਮੈਂ ਤੁਹਾਨੂੰ ਦੱਸਿਆ ਵੀ ਇੱਕ ਸੌ ਬਵੰਜਾ ਥਾਵਾਂ ਤੇ ਤਾਂ ਜਿਹੜੀ ਹੈਗੀ ਹੈ ਫਿਕਸ ਵੈਕਸੀਨੇਸ਼ਨ ਹੀ ਚੱਲ ਰਹੀ ਹੈ। ਜਿਹੜੇ ਕੈਂਪ ਹੈਗੇ ਨੇ, ਉਹ ਅੱਜ ਦੋ ਥਾਵਾਂ ਤੇ ਲੱਗੇ ਹੋਏ ਨੇ। ਲੋਕਾਂ ਨੂੰ ਮੇਰੀ ਅਪੀਲ ਹੈ ਕਿ ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ, ਜਿਹੜੇ ਕੋਈ ਕੈਂਪ ਦੇ ਲਈ ਸਫੀਸ਼ੀਐਂਟ ਬੰਦੇ ਹੈਗੇ ਨੇ, ਉਹ ਹੈਲਥ ਅਥਾਰਟੀਜ਼ ਨਾਲ ਗੱਲ ਕਰਕੇ ਲਗਵਾਉਣ, ਬਟ ਕੈਂਪ the wait ਕਰਨ ਦੀ ਲੋੜ ਨਹੀਂ।
ਥਾਂ ਥਾਂ ਤੇ ਹਸਪਤਾਲ ਖੁੱਲ੍ਹੇ ਆ, ਉੱਥੇ ਜਾ ਕੇ ਲੋਕ ਆਪਦੇ ਇਹ ਟੀਕੇ ਲਗਵਾ ਸਕਦੇ ਆ।
ਐਨ ਜੀ ਓਜ਼ ਕੋਈ ਅੱਗੇ ਆਉਣਾ ਚਾਹਣ ਇਸ ਕੰਮ ਨੂੰ ਲੈ ਕੇ?
ਬਿਲਕੁਲ, ਅਸੀਂ ਤਾਂ welcome ਕਰਦੇ ਹਾਂ। ਕੋਈ ਐਨ ਜੀ ਓ ਆਵੇ, ਕੋਈ ਸੰਸਥਾ ਆਵੇ, ਕੋਈ ਫੈਕਟਰੀ ਵਾਲਾ ਆਵੇ, ਕੋਈ ਹੋਟਲ ਓਨਰਸ ਐਸੋਸੀਏਸ਼ਨ ਆਵੇ, ਕੋਈ ਆਵੇ, ਕੋਈ ਧਾਰਮਿਕ ਸੰਸਥਾਵਾਂ ਆਉਣ, ਅਸੀਂ ਹਰ ਇੱਕ ਨਾਲ ਸਹਿਯੋਗ ਕਰਨ ਲਈ ਤਿਆਰ ਹੈ, ਕਿਉਂਕਿ ਪੂਰੇ ਸਮਾਜ ਨੂੰ ਅਸੀਂ ਤਾਂ ਹੀ ਬਚਾ ਪਾਵਾਂਗੇ ਅਗਰ ਅਸੀਂ ਇੱਕ ਇੱਕ ਕਰਕੇ ਇਸ ਤਰ੍ਹਾਂ ਵੈਕਸੀਨੇਸ਼ਨ ਲਗਾਵਾਂਗੇ। ਸਾਡਾ ਟਾਰਗੇਟ ਇਹ ਹੈ ਵੀ ਘੱਟੋ ਘੱਟ ਦਸ ਬਾਰਾਂ ਹਜ਼ਾਰ ਲੋਕ ਹਰ ਰੋਜ਼ ਕਵਰ ਕੀਤੇ ਜਾਣ। ਕੱਲ੍ਹ ਅਸੀਂ ਛੇ ਹਜ਼ਾਰ ਕਵਰ ਕੀਤੇ ਸੀਗੇ। ਮੈਨੂੰ ਲੱਗਦਾ ਹੈ ਕਿ ਲੁਧਿਆਣੇ ਦੇ ਲੋਕ ਬੜੇ ਹੀ ਜਾਗਰੂਕ ਨੇ ਔਰ ਆਉਣ ਵਾਲੇ ਦਿਨਾਂ 'ਚ ਇਹ ਸੰਖਿਆ ਵਧੇਗੀ।
ਜਾਣਦੇ ਹਾਂ ਕੋਵਿਡ ਦੀ ਸੈਕਿੰਡ ਸੈਕਿੰਡ ਵੇਵ ਚੱਲ ਰਹੀ ਹੈ। ਹੁਣ ਲੈਵਲ ਤਿੰਨ ਦੇ ਪੇਸ਼ੈਂਟਸ ਵੀ ਬਹੁਤ ਸਾਰੇ ਆ ਰਹੇ। ਪਹਿਲੇ ਸਰਕਾਰ ਦੀ ਜਿੰਨੀ ਪ੍ਰੀਕਾਸ਼ਨ ਸੀਗੀਆਂ, ਅਸੀਂ ਸਾਰੇ ਕਰ ਰਹੇ ਸੀਗੇ, ਜਿਵੇਂ ਕਿ ਮਾਸਕ ਵੀ ਦਿੱਤੇ ਜਾ ਰਹੇ ਸੀ, ਸੋਸ਼ਲ ਡਿਸਟੈਂਸ ਵੀ ਮੇਨਟੇਨ ਕੀਤਾ ਜਾ ਰਿਹਾ ਸੀ, ਸੈਨੀਟਾਈਜ਼ ਵੀ ਕੀਤਾ ਜਾ ਰਿਹਾ ਸੀ। ਪਰ ਗਵਰਨਮੈਂਟ ਦੇ ਵੱਲੋਂ ਹੁਣ ਵੈਕਸੀਨੇਸ਼ਨ ਲਾਂਚ ਹੋਈ ਹੈ। ਜਿਵੇਂ ਕਿ ਅਸੀਂ ਬਾਕੀ ਕੰਟਰੀਜ਼ 'ਚ ਦੇਖਿਆ, ਯੂਕੇ ਅਤੇ ਯੂ ਐਸ ਦੇ ਵਿੱਚ ਇੱਕ ਮਹੀਨੇ ਵਿੱਚ ਹੀ ਵੈਕਸੀਨ ਲਗਾਉਣ ਦੇ ਨਾਲ ਪੈਂਤੀ ਪਰਸੈਂਟ ਕੇਸ ਘੱਟ ਹੋ ਗਿਆ ਔਰ ਜਿਹੜਾ ਡੈਥ ਰੇਟ ਵੀ ਹੈ, ਉਹ ਪੰਜ ਪਰਸੈਂਟ ਤੇ ਆ ਗਿਆ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਸਾਰੇ ਐਨ ਜੀ ਓਜ਼ ਨੂੰ, ਸਾਰੇ ਆਰਗੇਨਾਈਜੇਸ਼ਨਸ ਨੂੰ, ਸਾਰੇ ਗੁਰਦੁਆਰਾ ਸੰਸਥਾਵਾਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਇਸ ਵੈਕਸੀਨੇਸ਼ਨ ਨੂੰ ਲਵਾਓ, ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰੋ, ਕਿਉਂਕਿ ਇਹ ਭਲੇ ਦਾ ਕੰਮ ਹੈ। ਸੋਸਾਇਟੀ ਦੇ ਵੈਲਫੇਅਰ ਲਈ ਜਿੰਨਾ ਵੀ ਕੀਤਾ ਜਾ ਸਕੇ, ਉਨਾ ਵੀ ਘੱਟ ਹੈ।
Abhishek Jalota ਦੀ ਰਿਪੋਰਟ, S M Z News.